ਬਾਹਰੋਂ ਇੱਥੇ ਘੋੜਾ ਆ ਸਕਦਾ ਵਾ, ਇੱਥੋਂ ਬਾਹਰ ਨਹੀਂ ਜਾ ਉਹ ਅਗਲੇ ਬਣਾ ਕੇ ਗਏ ਕਾਨੂੰਨ, ਤੁਹਾਡੇ ਸਿਰ ਤੇ ਲੱਗੇ ਹੋਏ ਆ।
ਇੱਥੋਂ ਬਾਹਰ ਨਹੀਂ ਜਾ ਸਕਦਾ।
ਜਿਹੜੀ ਮੈਂ ਤੁਹਾਨੂੰ ਗੱਲ ਕਹਿ ਤੀ ਵੀ ਜਦਨ ਤੁਹਾਡੇ ਘੋੜੇ ਬਾਹਰ ਵਿਕਣ ਲੱਗ ਗਏ ਤੇ ਬਾਈ ਜੀ ਇੱਥੇ ਫਿਰ ਪੰਜਾਬ ਸਿਰ ਕਰਜ਼ਾ ਨਹੀਂ ਰਹਿੰਦਾ। ਮੈਂ ਘੋੜਿਆਂ ਦਾ ਉਹ ਮੁੱਦਾ ਪਚਾਰਿਆ ਤੇ ਪਸਾਰਿਆ ਵਾ ਜਿਹਦੇ ਵਿੱਚ ਹਕੂਮਤ ਤੋਂ ਲੈ ਕੇ ਹਾਕਮਾਂ ਤੱਕ ਨੂੰ ਸਵਾਲ ਕਰੋ ਵੀ ਆਹ ਕੀ ਗੱਲ ਵਾ। ਉਹ ਤੁਹਾਡਾ ਫਾਇਦਾ ਹੋਣਾ ਬਰੀਡਰੋ, ਤੁਹਾਡਿਆਂ ਸਾਨ੍ਹਾਂ ਦੇ ਬੱਚੇ ਵਿਕਣੇ ਆ, ਤੁਹਾਡੇ ਘੋੜੀਆਂ ਘੋੜੇ ਵਿਕਣੇ ਆ। ਮੈਂ ਤਾਂ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਲੜ ਰਿਹਾ, ਮੈਂ ਤਾਂ ਸਮੁੱਚੇ ਖਿੱਤੇ ਦੀਆਂ ਅੱਖਾਂ ਖੋਲ੍ਹੀਆਂ ਸਾਰਿਆਂ ਦੀਆਂ। ਜੇ ਮੈਨੂੰ ਪਤਾ ਸੀ ਮੈਂ ਦੱਸਦਾ।
ਘੋੜਾ ਇੱਥੋਂ ਤੁਸੀਂ ਕਹਿ ਰਹੇ ਹੋ ਜਾ ਹੀ ਨਹੀਂ ਸਕਦਾ।
ਨਹੀਂ ਜਾ ਸਕਦਾ, ਦੱਸੋ ਕਿਹੜਾ?
<laughs> ਫਿਰ ਤੁਸੀਂ ਕਹੋਗੇ ਗੱਲ ਮੈਂ ਘੁਮਾ ਕੇ ਉੱਥੇ ਲੈ ਕੇ ਜਾਂਦਾ ਪਿਆ, ਪਰ ਲੈ ਕੇ ਜਾਣੀ ਪੈਣੀ ਹੈ। ਫਿਰ ਬਾਬਾ ਜੀ ਕਿਉਂ ਕਹਿੰਦੇ ਸੀ ਮੈਨੂੰ ਇਟਲੀ ਦੀ PR ਮਿਲਦੀ ਪਈ ਹੈ?
ਉਹਦੇ ਬਾਰੇ ਮੈਨੂੰ ਪਤਾ ਨਹੀਂ। ਉਹ
ਇਟਲੀ ਦੀ PR ਮਿਲਦੀ ਪਈ ਆ ਬੰਦੇ ਦੇ ਤਿੰਨ ਡਿਫੈਂਡਰਾਂ ਜਿਹੜੀਆਂ ਨਹੀਂ ਨਹੀਂ, ਬਾਬਾ ਜੀ ਨੂੰ ਉਹ ਕਹਿੰਦੇ ਸੀ ਵੀ ਇੱਕ ਬੰਦੇ ਨੇ ਮੈਨੂੰ ਕਾਲ ਕੀਤੀ ਵੀ ਇਟਲੀ ਦੀ PR ਦੇਵਾਂਗੇ, ਤਿੰਨ ਡਿਫੈਂਡਰਾਂ ਦੇਵਾਂਗੇ, ਘੋੜਾ ਪੰਜਾਬ ਸ਼ਿੰਗਾਰ ਸਾਨੂੰ ਦੇ ਦੇ।
ਘੋੜੇ ਨੂੰ ਵੀ ਮਿਲ ਰਹੀ ਆ। ਨਹੀਂ ਨਹੀਂ, ਪੰਜਾਬ ਸ਼ਿੰਗਾਰ ਇੱਥੇ ਰਹੂਗਾ ਕਿ ਇਟਲੀ ਜਾਊਗਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਵੇ।
ਆ ਤੇ ਮੈਨੂੰ ਉਹ ਸਵਾਲ ਕਰੋ ਨਾ ਵੀ ਘੋੜਾ ਕਿਹੜਾ ਬਾਹਰ ਗਿਆ ਵਾ, ਵੀ ਤੂੰ ਕਹਿ ਰਿਹਾ ਵਾ ਵੀ ਘੋੜਾ ਬਾਹਰ ਜਾਂਦਾ ਹੀ ਨਹੀਂਗਾ, ਵੀ ਫਲਾਨਾ ਘੋੜਾ ਬਾਹਰ ਚਲੇ ਗਿਆ। ਮਸਲਾ ਇਹ ਆ ਵੀ ਜਦੋਂ ਇੱਕ ਵੀ ਚਲ ਗਿਆ ਨਾ ਬਾਬਾ ਜੀ, ਸਾਡੇ ਘੋੜੇ ਵਾਰੀਅਰ ਹਾਰਸ ਨੇ, ਸਾਡਿਆਂ ਘੋੜੀਆਂ ਨੇ ਰਾਵੀਆਂ 'ਚ ਛਾਲ ਮਾਰੀ ਆ, ਸਾਡਿਆਂ ਘੋੜਿਆਂ ਨੇ ਅਟਕ ਤਰਿਆ ਵਾ। ਤੇ ਐਸ ਵਕਤ ਲਹਿੰਦੇ ਪੰਜਾਬ ਵਾਲਿਆਂ ਨੇ ਬਾਬਾ ਜੀ ਬਰੀਡ ਦਾ ਵਿੱਚ ਆ ਜਾਣਾ ਕੋਈ ਲਾਂਭਾ ਨਹੀਂਗਾ। ਸ਼ੇਰੇ ਪੰਜਾਬ ਨੇ ਖੈਬਰ ਪਖਤੂਨ ਤੋਂ ਲੈ ਕੇ ਇੱਥੋਂ ਤੱਕ ਕਿੰਨਾ ਬਰੀਡ ਕੀ ਸੋਧ ਕੀਤਾ, ਉਹ ਸਾਰੀ ਬਰੀਡ ਦਾ ਜਿਹੜੀ ਮਲਾਈ ਆ ਨਾ, ਉਹ ਅੱਜ ਲਹਿੰਦੇ ਪੰਜਾਬ 'ਚ ਬਿਲਕੁਲ ਸੁਰੱਖਿਅਤ ਆ, ਬਿਲਕੁਲ ਚੜ੍ਹਦੀ ਕਲਾ 'ਚ ਆ।
ਲਹਿੰਦੇ ਪੰਜਾਬ ਵਾਲਿਆਂ ਨੇ ਸਾਂਭ ਕੇ ਰੱਖੀ ਹੈ ਜਿਹੜੀ।
ਮੈਂ ਲਹਿੰਦੇ ਪੰਜਾਬ ਵਾਲਿਆਂ ਨੂੰ ਕਹਿਣਾ ਬਾਈ ਜੀ, ਤੁਸੀਂ ਸਭ ਤੋਂ ਵੱਧ ਮੈਨੂੰ ਸਲਾਹਿਆ, ਸਭ ਤੋਂ ਵੱਧ ਮੇਰੀਆਂ ਵੀਡੀਓ ਉਹਨਾਂ ਸਲਾਹੀਆਂ ਸਵਾਰ ਦੇ ਤੌਰ ਤੇ। ਮੇਰੇ ਖਿੱਤੇ 'ਚ ਮੈਨੂੰ ਕੋਈ ਕੀ ਕਹਿੰਦਾ ਕੋਈ ਗੱਲ ਨਹੀਂ, ਸਭ ਤੋਂ ਜ਼ਿਆਦੀਆਂ ਵੀਡੀਓ ਮੇਰੀਆਂ ਉਹਨਾਂ ਨੇ ਪਾਈਆਂ।
ਕਿਉਂਕਿ ਤੁਸੀਂ ਗੱਲ ਹੀ ਇਹ ਕੀਤੀ ਸੀ।
ਸਵਾਰ ਹੀ ਸਵਾਰ ਨੂੰ ਸਲਾਹੂਗਾ।
ਉਹਨਾਂ ਨੇ, ਤੁਸੀਂ ਕਹੀ ਸੀ ਗੱਲ ਵੀ ਉਹਨਾਂ ਨੇ ਸਾਂਭ ਕੇ ਰੱਖੀ ਹੈ ਗੇਮ, ਅਸੀਂ ਨਹੀਂ ਸਾਂਭ ਕੇ ਰੱਖੀ।
ਚੁੱਕ ਲਓ, ਸੁਣਾਵਾਂ ਵੀਡੀਓ ਇੱਕ ਹੁਣੇ? ਸੁਣਾਵਾਂ ਆਡੀਓ ਦੇ ਵਿੱਚ?
ਸੁਣਾ ਦਿਓ। ਚਲੋ ਤੁਸੀਂ ਵੀਡੀਓ ਸੁਣਾਉਂਦੇ ਹੀ ਪਏ ਹੋ,
ਇੱਕ ਮਿੰਟ, ਇੱਕ ਮਿੰਟ ਜੀ, ਬੜੀ ਬੜੀ ਤਕੜੀ ਵੀਡੀਓ ਆ ਨਾਲੇ।
ਅੱਛਾ, ਅੱਛਾ।
ਤੁਹਾਡੇ ਸੁਣਨ ਵਾਲੀ ਆ।
ਸੁਣਾ ਦਿਓ, ਸੁਣਾ ਦਿਓ।
ਤੁਹਾਡੇ ਬਜ਼ੁਰਗ ਕੀ ਸੀਗੇ?
ਫਿਰ ਉਸ ਤੋਂ ਬਾਅਦ
ਉਹ ਦੇ ਕੇ ਕੀ ਗਏ ਤੁਹਾਨੂੰ? ਤੇ ਉਹ ਤੁਹਾਡੇ ਕੋਲ ਨਹੀਂ ਹੈਗੀ।
ਬਹੁਤ ਵੱਡਾ ਜੇਹੜਾ ਇਫੈਕਟ ਹੈ ਸਾਡੇ ਘੋੜੇ ਤੇ, ਉਹ ਹੈ ਜੀ ਜਿਸ ਵਕਤ ਸਿੱਖਾਂ ਦੀ ਹਕੂਮਤ ਹੈ। ਸਿੱਖ ਜਿਹੜੇ ਆਨ ਜੀ, ਉਹ ਦੀਵਾਨੇ ਆਨ। ਰਣਜੀਤ ਸਿੰਘ ਦੇ ਬਾਰੇ ਚ ਲਿਖਿਆ ਹੈ ਬਹੁਤ ਹਿਸਟੋਰੀਅਨਸ ਨੇ ਕਿ ਉਸ ਜੰਗਾਂ ਵੀ ਘੋੜਿਆਂ ਪਿੱਛੇ ਕੀਤੀਆਂ, ਉਸ ਘੋੜਿਆਂ ਦੇ ਅਸਤਬਲ ਵੀ ਬਹੁਤ ਮੇਨਟੇਨ ਕੀਤੇ। ਅਸੀਂ ਦੇਸੀ ਘੋੜੇ ਦੇ ਹਵਾਲੇ ਨਾਲ ਗੱਲ ਕਰਦੇ ਪਏ। ਉਸ ਨੇ ਬਹੁਤ, ਉਸ ਨੂੰ ਸ਼ੌਕ ਵੀ ਆ, ਉਹਦੀ ਫੌਜ ਵਿੱਚ ਵੀ ਸ਼ੌਕ ਆ। ਇਹਨਾਂ ਦੇ ਜਿਹੜੇ ਹੋਰ ਸਿੱਖਾਂ ਦਾ ਜਿਹੜਾ ਸਿਸਟਮ ਆ, ਜਿਹੜੇ ਇਹਨਾਂ ਦੇ ਗੁਰੂ ਸਾਹਿਬਾਨ ਹਨ, ਉਹਨਾਂ ਨੇ ਵੀ ਘੋੜਿਆਂ ਦਾ ਬਹੁਤ ਆ, ਅੱਜ ਵੀ ਉਹਨਾਂ ਨੂੰ ਹੈ ਜੀ। ਤੋ ਉਹਨਾਂ ਨੇ ਦੇਸੀ ਘੋੜਾ ਡਿਵੈਲਪ ਕਰਨ ਵਿੱਚ ਬੜੀ ਮਦਦ ਕੀਤੀ, ਮੈਂ ਇਹ ਸਮਝਦਾ, because ਉਹਨਾਂ ਦੀ ਬਾਦਸ਼ਾਹੀ ਸਤਲੁਜ ਤੋਂ ਲੈ ਕੇ ਤੇ ਖੈਬਰ ਪਾਸ ਤੱਕ ਆਈ ਜੀ। ਤੋ ਉਸ ਵਿੱਚ ਅਸੀਂ ਇਹ ਸਾਰਾ ਖਿੱਤਾ ਜਿਹੜਾ ਅੱਜ ਅਸੀਂ ਘੋੜਿਆਂ ਵਾਲੇ ਹਾਂ, ਇਹ ਸਾਰੇ ਉਸ ਦੇ ਵਿੱਚ ਆ ਗਏ।
ਅੱਜ ਵੀ ਘੋੜੇ।
ਗੌਰ ਕਰੋ ਨਾ ਜੀ, ਉਸ ਜ਼ਮਾਨੇ 'ਚ ਉਸ ਨੇ ਅਫਗਾਨਿਸਤਾਨ ਤੋਂ ਵੀ ਘੋੜੇ ਮੰਗਾਏ, ਉਸ ਨੇ ਪਿਸ਼ਾਵਰ ਤੱਕ ਜੰਗਾਂ ਕੀਤੀਆਂ ਘੋੜਿਆਂ ਪਿੱਛੇ। ਔਰ ਇੱਕ ਕੋਈ ਮਿਸਟਰ ਬਰਨਜ਼ ਆ ਅੰਗਰੇਜ਼, ਉਸ ਨੇ ਆ ਕੇ ਇਸ ਨੂੰ 10 ਹੈਵੀ ਬਰੀਡ ਦੇ ਘੋੜੇ ਵੀ ਦਿੱਤੇ ਜੀ ਰਣਜੀਤ ਸਿੰਘ ਨੂੰ। ਉਹ ਹੁਣ ਇਹ ਮੇਰੇ ਖਿਆਲ ਹੈ ਗਾਲਬਨ 1831 ਦੀ ਗੱਲ ਹੈ। 10 ਹੈਵੀ ਬਰੀਡ ਦੇ ਘੋੜੇ ਇੰਗਲੈਂਡ ਵਾਲਿਆਂ ਨੇ ਉਹਨੂੰ ਤੋਹਫਾ ਘੱਲੇ। ਅਸਲ ਵਿੱਚ ਤਾਂ ਉਹਨਾਂ ਦੇ ਹੋਰ ਮਕਾਸਦ ਹਨ, ਲੇਕਿਨ ਬਹਰਹਾਲ ਕਿਉਂਕਿ ਘੋੜਿਆਂ ਦਾ ਦੀਵਾਨਾ ਇਸ ਤੋਂ ਉਹਨਾਂ ਹੈਵੀ ਬਰੀਡ। ਬਹੁਤ ਵੱਡਾ ਜਿਹੜਾ ਇਫੈਕਟ ਹੈ ਸਾਡੇ ਘੋੜੇ ਤੇ, ਉਹ ਹੈ ਜੀ ਜਿਸ ਵਕਤ ਸਿੱਖਾਂ ਦੀ ਹਕੂਮਤ ਹੈ।
Present horse for the Lehnda Punjab.
ਸਿੱਖ ਜਿਹੜੇ ਆਨ ਜੀ, ਉਹ ਦੀਵਾਨੇ ਆਨ ਰਣਜੀਤ ਸਿੰਘ ਦੇ ਬਾਰੇ।
ਲਹਿੰਦਾ ਪੰਜਾਬ। ਮਤਲਬ ਉਹਨਾਂ ਨੇ ਸਾਂਭ ਕੇ ਰੱਖੇ ਨੇ ਸਾਡੇ ਇਤਿਹਾਸਕ ਘੋੜੇ, ਮਹਾਰਾਜਾ ਰਣਜੀਤ ਸਿੰਘ ਸਮੇਂ ਦੇ ਘੋੜੇ, ਲੜਾਕੂ ਘੋੜੇ ਉਹਨਾਂ ਨੇ ਸਾਂਭ ਕੇ ਰੱਖੇ ਹੋਏ ਨੇ। ਤੇ
ਸਾਡਾ ਘੋੜਾ ਵਾ ਮੱਜੂ ਕੇ। ਮੱਜੂ ਕੇ ਨਾ ਜੇ ਮਾਰਵਾੜੀ ਬਰੀਡ ਹੋ ਗਿਆ, ਕੁਛ ਨਹੀਂ ਹੁੰਦਾ। ਮਾਰਵਾੜ ਵਾਲਿਆਂ ਨੂੰ ਬੇਨਤੀ ਆ ਬਾਈ ਜੀ, ਤੁਹਾਡੇ ਘੋੜੇ ਦੇ ਅਸੀਂ ਬਿਲਕੁਲ ਵਿਰੋਧੀ ਨਹੀਂ ਕਿ ਮੈਂ ਹੁਣੇ ਮਾਰਵਾੜੀ ਤੇ ਚੜਿਆ।
ਇਹ ਮਾਰਵਾੜੀ ਸੀ।
ਸਾਰੇ ਮਾਰਵਾੜੀ ਆ ਹੁਣ। ਹੁਣ ਸਾਡੇ ਕੋਲ ਹੈ ਨਹੀਂ ਗੀ ਬਰੀਡ। ਹੁਣ ਤਾਂ ਇਹ ਆ ਉਤਰਾ ਮੇਰੇ ਕੋਲ ਦੋ ਤਿੰਨ ਮੱਜੂ ਕੇ ਸੀਗੇ, ਕਿਉਂਕਿ ਕਾਫੀ ਘੋੜੇ ਮੈਂ ਨਿਹੰਗਾ ਸਿੰਘਾਂ ਨੂੰ ਦੇ ਦਿੰਦਾ, ਪਰ ਜਿਆਦੀ ਬਰੀਡ ਸਾਡੇ ਕੋਲ ਮਾਰਵਾੜੀ ਆ, ਕਾਠੀਆਵਾੜੀ ਆ, ਉਦੋਂ ਬਾਅਦ ਸਾਡੇ ਕੋਲ ਮੱਜੂ ਕੇ ਆ। ਇਹੀ ਬੇਨਤੀ ਆ, ਜੇ ਮਾਰਵਾੜ ਇੱਥੋਂ ਬੜੀ ਦੂਰ ਆ, ਮਾਰਵਾੜ ਦਾ ਘੋੜਾ ਮਾਰਵਾੜੀ ਰਹਿਣਾ ਵਾ। ਤੁਹਾਡੇ ਘੋੜੇ ਨੇ ਤੁਹਾਡੇ ਖਿੱਤੇ ਤੋਂ ਜਾਣਿਆ ਜਾਣਾ। ਆਪਦੇ ਘੋੜੇ ਦਾ ਖਿੱਤਾ ਜਿਹੜਾ ਨਾ, ਖਿੱਤੇ ਤੋਂ ਆਪਦੇ ਘੋੜੇ ਨੂੰ ਪ੍ਰਚਾਰੋ, ਪਸਾਰੋ, ਆਪਦੇ ਘੋੜੇ ਵੱਲ, ਆਪਦੀ ਧਰਤੀ ਦੇ ਘੋੜੇ ਵੱਲ, ਸ਼ੁੱਧ ਦੇਸੀ ਘੋੜੇ ਵੱਲ ਧਿਆਨ ਕਰੋ, ਉਹਨੂੰ ਰਜਿਸਟਰਡ ਕਰਾਓ। ਵੱਧ ਤੋਂ ਵੱਧ ਮੱਜੂ ਕੇ ਬਰੀਡ ਵੱਲ ਵੀ ਧਿਆਨ ਦਿਓ, ਹੱਦ ਤੋਂ ਜ਼ਿਆਦਾ। ਘੋੜਾ ਬੜਾ ਨਿੱਗਰ ਆ, ਬੜਾ ਦਲੇਰ ਆ। ਮੈਂ ਸਵਾਰ ਆ, ਮੈਨੂੰ ਘੋੜੇ ਦੇ ਹੌਕੇ ਦਾ ਵੀ ਪਤਾ, ਮੈਨੂੰ ਘੋੜੇ ਦੇ ਹੰਕਾਰੇ ਹੋਏ ਫੁਰਕੜੇ ਦਾ ਵੀ ਪਤਾ। ਕੋਈ ਵੀ ਘੋੜਾ, ਕਿਸੇ ਵੀ ਬਰੀਡ ਦਾ ਘੋੜਾ, ਹੁਣ ਅਰਬੀਆਂ ਨੇ ਆਪਣੀ ਬਰੀਡ ਕਿੱਦਾਂ ਸ਼ੁੱਧ ਕੀਤੀ ਭਲਾ? ਵੀਡੀਓ ਪਈ ਆ, ਉਹੀ ਵੀਡੀਓ ਦੱਸਣ ਲੱਗਾ। ਉਹ ਘੋੜਿਆਂ ਨੂੰ ਭੁੱਖੇ ਰੱਖਦੇ ਸੀਗੇ, ਭੁੱਖੇ ਰੱਖਣ ਤੋਂ ਬਾਅਦ ਕੁੱਟਦੇ ਵੀ ਸੀਗੇ, ਤੇ ਜਦੋਂ ਉਹ ਪੱਠੇ ਸੁੱਟਦੇ ਸੀਗੇ, ਜਿਹੜਾ ਜਾ ਕੇ ਭੱਜ ਕੇ ਪੱਠਿਆਂ ਨੂੰ ਪੈਂਦਾ ਸੀਗਾ, ਉਹਨੂੰ ਉਹ ਪਾਸੇ ਕਰ ਜਿਹੜਾ ਖੜਾ ਰਹਿੰਦਾ ਸੀ ਗੈਰਤ ਦੇ ਉੱਤੇ, ਮਰਦਾਂ ਦੇ ਤੇ ਘੋੜਿਆਂ ਦੇ ਖਾਨਦਾਨ ਹੁੰਦੇ ਆ।
ਉਹਨੂੰ ਪਾਸੇ ਕਰ ਦਿੰਦੇ।
ਮੇਰੇ ਕਹਿਣ ਨਾਲ, ਮੇਰੇ ਸਲਾਹੇ ਆਪਦੇ ਘੋੜੇ ਨਾਲ ਉਹ ਘੋੜਾ ਨਹੀਂ, ਉਹਦੇ 'ਚ ਕਰਤੂਤ ਹੈਗੀ ਆ ਤੇ ਉਹ ਘੋੜਾ ਵਾ। ਉਹ ਸਾਗਰ ਤਰਨ ਵਾਲਾ ਹੋਵੇ, ਉਹ ਪਰਬਤ ਚੜ੍ਹਨ ਵਾਲਾ ਹੋਵੇ, ਉਹ ਜੰਗਜੂ ਘੋੜਾ ਹੋਵੇ, ਘੋੜੇ ਜੰਗ ਵੱਲ ਹੀ ਜਾਂਦੇ ਨੇ। ਮਰਦ ਤੇ ਘੋੜੇ ਨੱਚਦੇ ਨਹੀਂ ਸੋਹਣੇ ਲੱਗਦੇ, ਠੁਮਕੇ ਮਾਰਦੇ ਨਹੀਂ ਸੋਹਣੇ ਲੱਗਦੇ, ਠੀਕ ਆ। ਅਰਬੀਆਂ ਨੇ ਵੇਖੋ, ਅਰਬ ਦਾ ਘੋੜਾ ਸਭ ਤੋਂ ਮਹਿੰਗਾ ਅੱਜ, ਅਰੇਬੀਅਨ ਹਾਰਸ ਆ ਜਿਹੜਾ।
ਅਰੇਬੀਅਨ ਹਾਰਸ ਸਭ ਤੋਂ ਮਹਿੰਗਾ।
ਉਦੋਂ ਬਾਅਦ ਤੁਹਾਨੂੰ ਇੱਕ ਬੁਕਾਤੀ ਗੇਮ ਦਾ ਪਤਾ ਵਾ ਜਿਹੜੀ ਮੰਗੋਲਾਂ ਦੀ ਆ? ਅੱਜ ਵੀ ਵਿਰਾਸਤੀ ਗੇਮ ਆ।
ਚਲਦੀ ਵੀ ਹੈ।
ਚੱਲਦੀ ਪਈ ਅੱਜ ਵੀ।
ਮੰਗੋਲਾਂ ਦੀ ਚੰਗੇਜ਼ ਖਾਨ।
ਚੰਗੇਜ਼ ਖਾਨ ਦਾ DNA ਆ ਸਾਰਾ ਦੇਸ਼ ਉਹ।
ਬਾਈ ਜੀ, ਉਹ ਗੇਮ ਜਿਹੜੀ ਖੁਦਾ ਗਵਾਹ ਫਿਲਮ ਦੇ ਵਿੱਚ ਸ਼੍ਰੀ ਦੇਵੀ ਤੇ ਅਮਿਤਾਭ ਬੱਚਨ ਇੱਕ ਬੱਕਰਾ ਜਿਹਾ ਨਹੀਂ ਲੈ ਕੇ ਭੱਜਦੇ, 2-2 2.5-2.5 ਹਜ਼ਾਰ ਸਵਾਰ ਹੁੰਦਾ ਤੇ ਇੱਕ ਟਾਸਕ ਹੁੰਦਾ ਵਾ, ਉਹ ਬੱਕਰਾ ਜਿਹਾ ਚੁੱਕਣਾ।
ਹਾਂ ਹਾਂ ਹਾਂ। ਹੂੰ
ਕਈ ਕਈ ਟੀਮਾਂ ਹੁੰਦੀਆਂ ਵਾ ਵੀ ਇੱਕ ਟੀਮ ਨੇ ਟਾਸਕ ਪੂਰਾ ਕਰਨਾ।
ਹੂੰ
ਅੱਜ ਵੀ ਉਹ ਗੇਮ ਜੰਗ ਵਰਗੀ ਉਹਨਾਂ ਦੀ, ਹੱਥ 'ਚ ਹੰਟਰ ਹੁੰਦੇ ਆ, ਐਨ ਘੋੜੇ ਖਹਿਣ ਦੇ ਹੁੰਦੇ ਆ, ਘੋੜੇ ਵੀ ਸਾਹੋ ਸਾਈ ਹੋ ਕੇ ਬੇਹੋਸ਼ ਹੋ ਜਾਂਦੇ ਆ, ਬੰਦੇ ਵੀ ਘਬਰਾ ਜਾਂਦੇ ਆ ਵਿੱਚ, ਇੱਥੋਂ ਤੱਕ ਕਈਆਂ ਬੰਦਿਆਂ ਦੀ ਡੈਥ ਵੀ ਹੋ ਜਾਂਦੀ ਵਿੱਚ ਉੱਥੇ। ਇੱਕ ਮੈਂ ਵੀਡੀਓ ਵੇਖੀ, ਉਹ ਬੰਦਾ ਪਿੱਛੋਂ ਨੂੰ ਬੱਕਰਾ ਜਿਹਾ ਖੋਹਣ ਡਿਆ ਸੀ, ਭੇਡੂ ਜਿਹਾ, ਉਹਨੇ ਟਾਸਕ ਪੂਰਾ ਕਰਨ ਵਾਸਤੇ ਨਾਲ ਹੀ ਆਪ ਛਾਲ ਮਾਰਤੀ, ਨਾਲ ਹੀ ਉਹ ਬੱਕਰਾ ਟੋਏ ਜਿਹਦੇ ਵਿੱਚ ਸੁੱਟਣਾ ਸੀਗਾ, ਉਹਦਾ ਸਿਰ ਵੱਜਾ ਜਾ ਕੇ ਔਲੂ ਦੇ ਵਿੱਚ, ਉਹ ਉੱਥੇ ਹੀ ਰਹਿ ਗਿਆ। ਵੀ ਦੁਨੀਆ ਦੀ ਮਨੁੱਖਾਂ ਦੀ ਤਸਵੀਰ ਵੇਖੋ ਤੇ ਘੋੜਿਆਂ ਦੀ ਤਸਵੀਰ ਵੇਖੋ, ਦੁਨੀਆ ਕਿੱਥੇ ਪਹੁੰਚੀ, ਨਿਗਾਹ ਤੇ ਮਾਰ ਲਓ ਯਾਰ।
ਹੂੰ
ਹੁਣ ਬਾਕੀ ਤੁਸੀਂ ਕੰਵਰ ਜੀ, ਸਾਨੂੰ ਸਾਰਾ ਕੁਝ ਘੋੜਿਆਂ ਦਾ ਡਿਸਕਸ ਹੁੰਦਾ ਰਹਿੰਦਾ। ਸਾਡਾ ਤੇ ਜਰਨਲਿਜ਼ਮ ਜਿਹੜਾ, ਮੈਂ ਤੇ ਉਹਨਾਂ ਨੂੰ ਪਿੱਟ ਪਿੱਟ ਕੇ ਮਰ ਗਿਆ ਵੀ ਯਾਰ ਮੈਨੂੰ ਸਵਾਲ ਦੱਸਣੇ ਪੈਂਦੇ, ਆਪ ਹੀ ਗੱਲ ਕਰਨੀ ਪੈਂਦੀ ਆ, ਖਿੱਤਾ ਖੜਾ ਹੋ ਜੇ।
ਹੂੰ
ਬਾਕੀ ਇਹ ਆ ਸਾਡੇ ਸਿਰ ਗੱਲ ਆ ਗਈ ਆ।
ਕਹਿੰਦੇ ਫੇਮ ਭਾਲਦਾ ਬਾਬਾ, ਬੜੇ ਕਮੈਂਟ ਆ ਰਹੇ, ਬਾਬਾ ਫੇਮ ਭਾਲਦਾ।
ਤੇ ਕੰਵਰ ਜੀ, ਮੇਰੀਆਂ ਤੇ ਵੀਡੀਓ ਚੁੱਕੋ, ਵੀਡੀਓ ਕਿੰਨੀਆਂ ਪਈਆਂ, ਟੈਲੀਟੇਸ਼ਨ ਤੋਂ ਲੈ ਕੇ ਪ੍ਰੋ ਪੰਜਾਬੀ ਤੋਂ ਲੈ ਕੇ, ਮੈਂ ਤੇ 3 ਸਾਲ ਤੋਂ ਲਗਾਤਾਰ ਇੰਟਰਵਿਊਆਂ ਦੇ ਵਿੱਚ ਵਾਂ। ਜੇ ਤੁਸੀਂ ਮੇਰਾ ਨੰਬਰ ਮੰਗਦੇ ਸੀਗੇ, ਪਹਿਲਾਂ ਹੀ ਮੰਗਦੇ ਸੀ ਨਾ, 27 ਤਰੀਕ ਤੋਂ ਪਹਿਲਾਂ ਹੀ ਮੰਗ ਰਹੇ ਸੀ ਨਾ, ਫੇਮ ਹੈਗੀ ਸੀ ਤਾਂ ਹੀ ਮੰਗ ਰਹੇ ਸੀ ਨਾ।
ਪਹਿਲਾਂ ਮੰਗਦਾ ਸੀ ਮੈਂ, ਝੂਠ ਨਹੀਂ। ਹਾਂਜੀ ਹਾਂਜੀ ਹਾਂਜੀ। ਹੂੰ
ਮੇਰਾ ਚਿਹਰਾ ਜਾਣਿਆ। ਬਾਕੀ ਇਹ ਆ, ਨੀਲਕੰਠ ਨਾਲ ਹਰ ਨਾਰਾਇਣ, ਨੀਲ ਬਸਨ ਬਨਵਾਰੀ, ਪ੍ਰਭ ਜੂ ਤੋ ਕਹਿ ਲਾਜ ਹਮਾਰੀ।
ਹੂੰ
ਸਾਨੂੰ ਪਤਾ ਵਾ ਕੁਆਲਿਟੀ ਦਾ ਤੇ ਕੁਆਂਟੀਟੀ ਦਾ ਕੋਈ ਮੇਲ ਨਹੀਂ। ਸੱਚ ਦੀ ਗਿਣਤੀ ਛੋਟੀ ਹੁੰਦੀ ਆ, ਘੱਟ ਹੁੰਦੀ ਆ, ਪਰ ਬਹੁਤ ਲੰਬੀ ਹੁੰਦੀ ਆ।
ਹੂੰ
ਝੂਠ, ਤੂਫਾਨ, ਆਪਦਾਪਨ, ਨਿੱਜ ਬਹੁਤ ਮਾੜਾ ਹੁੰਦਾ ਵਾ, ਜਿੰਨਾ ਚੜਦਾ ਉਦੀ ਛੇਤੀ ਸਮਾਪਤ ਹੁੰਦਾ।
ਉਹ ਕਹਿੰਦੇ ਇੱਟਾਂ ਦੇ ਭੱਠੇ ਤੇ ਜਿਹੜੇ ਕੰਮ ਕਰਦੇ ਨੇ, ਉਹਨਾਂ ਦਾ ਮੁਕਾਬਲਾ ਸਲਮਾਨ ਖਾਨ ਥੋੜੀ ਨਾ ਕਰੇਗਾ। ਜੇ ਉਹ ਵੰਗਾਰ ਵੀ ਦੇਵੇ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲਾ, ਸਲਮਾਨ ਖਾਨ ਥੋੜੀ ਨਾ ਉਹਦੇ ਨਾਲ ਮੁਕਾਬਲਾ ਕਰਨ ਜਾਏਗਾ।
ਉਹ ਬਾਬਾ ਜੀ, ਉਹ ਹੁਣ ਗੱਲਾਂ ਤਾਂ ਜਿੰਨਾ, ਹੁਣ ਮੈਂ ਤੁਹਾਨੂੰ ਕੋਈ ਵੀ ਇਹੋ ਜਿਹੀ ਉਦਾਹਰਨ ਦਿੱਤੀ ਆ, ਇੱਟਾਂ ਵਾਲੀ, ਭੱਠੇ ਵਾਲੀ, ਸਲਮਾਨ ਖਾਨ ਵਾਲੀ, ਜਿਹੜੀ ਗੱਲ ਕੀਤੀ ਆ ਲੌਜਿਕ ਨਾਲ ਕੀਤੀ ਆ, ਸਬੂਤ ਨਾਲ ਕੀਤੀ ਆ, ਬਗੈਰ ਕਿਸੇ ਵੀ ਟੌਪਿਕ ਤੋਂ ਤੁਹਾਡੇ ਨਾਲ ਕੋਈ ਗੱਲ ਹੋਈ ਮੇਰੀ? ਤੁਸੀਂ ਇੱਕ ਵੀ ਗੱਲ ਦੱਸ ਦਿਓ, ਬਾਬਾ ਜੱਸਾ ਸਿੰਘ ਆ ਤੂੰ ਮਨ ਘੜਤ ਵੈਸੇ ਹੀ ਗੱਲ ਛੱਡਤੀ ਆ। I am a international player, my father is horse rider. ਮੇਰੇ ਵੱਡੇ ਵਡੇਰੇ ਸੌਦਾਗਰ ਸੀਗੇ, ਬਰੀਡਰ ਸੀਗੇ। ਮੇਰੇ ਨਾਨੇ ਪੜਨਾਨੇ ਸੌਦਾਗਰ ਸੀ, ਬਰੀਡਰ ਸੀਗੇ। ਸਾਡਿਆਂ ਵੱਡਿਆਂ ਵਡੇਰਿਆਂ ਦੇ ਨਾਨਕਿਆਂ ਦੇ ਘੋੜੇ ਧਰਮਿੰਦਰ ਹੁਣੀ ਆਪਣੇ ਦਾਰੇ ਹੁਣੀ ਲੈ ਕੇ ਜਾਂਦੇ ਰਹੇ, ਅੱਜ ਵੀ ਜਾ ਕੇ ਪਤਾ ਕਰ ਲਓ, ਕੈਰੋਂ ਪਿੰਡ ਤੋਂ, ਕੈਰੋਂ ਮੇਰੇ ਨਾਨਕੇ ਆ। ਠੱਠੇ ਮੇਰਾ ਪੜਨਾਨਾ ਸਰਦਾਰ ਮੰਗਲ ਸਿੰਘ ਤੋਂ ਘੋੜੇ ਲੈ ਕੇ ਜਾਂਦੇ ਰਹੇ, ਧਰਮਿੰਦਰ ਲੈ ਕੇ ਗਿਆ, ਜੁਗਨੀ ਫਿਲਮ 'ਚ ਘੋੜਾ ਆਇਆ।
ਧਰਮਿੰਦਰ ਹਰੀ। ਹੂੰ
ਜਾ ਕੇ ਮੇਰੀ ਮਾਤਾ ਨੂੰ ਪੁੱਛ ਲਓ, ਜਾ ਕੇ ਮੇਰੇ ਮਾਮਿਆਂ ਨੂੰ ਪੁੱਛ ਲਓ, ਜਾ ਕੇ ਕੈਰੋਂ ਪਿੰਡ 'ਚ ਕਿਸੇ ਨੂੰ ਪੁੱਛ ਲਓ।
ਤੁਹਾਨੂੰ ਤਾਂ ਹੁਣ ਵੀ ਬੜਿਆਂ ਦੇ ਮੈਸੇਜ ਆਉਂਦੇ ਆ।
ਸਾਡੇ ਸਾਹਮਣੇ ਸਭ ਤੋਂ ਜ਼ਿਆਦਾ ਹੁਣ ਇਹ ਆ ਵੀ ਮੇਰੇ ਕੋਲ ਪ੍ਰਬੰਧ ਸਿਖਾਉਣ ਦਾ ਘੱਟ ਆ। ਘੋੜੇ ਮੇਰੇ ਕੋਲ 3 ਸਵਾਰੀ ਵਾਲੇ ਆ, 2 ਬੱਚੇ ਆ, ਜਿੰਨਾ ਕੁ ਮੈਂ ਸਾਂਭ ਸਕਦਾ। ਪਰ ਮੇਰੇ ਇਰਦ ਗਿਰਦ ਮਾਹੌਲ ਆ ਸਵਾਰੀ ਦਾ, ਮੈਂ ਸਵਾਰੀ ਹੀ ਪ੍ਰਚਾਰਨੀ ਤੇ ਪਸਾਰਨੀ ਆ। ਬਾਕੀ ਠੀਕ ਆ, ਬੜੀ ਮਿਹਰਬਾਨੀ ਜਿਨ੍ਹਾਂ ਜਿਨ੍ਹਾਂ ਨੇ ਇਸ ਚੀਜ਼ ਦੇ ਵਿੱਚ ਰੁਕਾਵਟ ਪਾਈ। ਜਿਹੜਾ ਮੇਰਾ ਕੰਮ ਆ, ਮੇਰਾ ਤਾਂ ਕੰਮ ਸਵਾਰੀ ਦਾ ਤੇ ਇਸੇ ਪ੍ਰਚਾਰ ਤੇ ਪਸਾਰ ਦਾ, ਮੈਂ ਤੇ ਕਰੀ ਜਾਣਾ, ਜਿਹਨੇ ਕਰਨੀ ਉਹਨੇ ਕਰ ਹੀ ਲੈਣੀ ਆ। ਬਾਕੀ ਜਿਹੜਾ ਸਾਡੇ ਸੱਜਣਾਂ ਦਾ ਮੇਲਾ ਵਾ, ਉਹ ਸਾਡਾ ਪੱਕਾ ਵਾ, ਉਹ ਸਾਡਾ ਲੱਗਾ ਹੀ ਰਹਿਣਾ।
ਕਹਿੰਦੇ ਬਾਬੇ ਨੇ ਚੰਗਾ ਨਹੀਂ ਕੀਤਾ, ਆਪ ਘੋੜੇ ਰੱਖੇ ਹੋਏ ਆ, ਘੋੜੇ ਨੂੰ ਕੁਛ ਨਹੀਂ ਕਹਿਣਾ ਚਾਹੀਦਾ ਸੀ।
ਤੇ ਤੁਹਾਡੀ ਵੀਡੀਓ 'ਚ ਮੈਂ ਕੀ ਕਿਹਾ ਸੀਗਾ? ਤੁਹਾਡੀ ਵੀਡੀਓ 'ਚ ਕੀ ਕਿਹਾ ਸੀ ਘੋੜਿਆਂ ਨੂੰ?
ਘੋੜਿਆਂ ਨੂੰ ਤਾਂ ਕੁਛ ਨਹੀਂ ਕਿਹਾ ਸੀ, ਲੰਗੂਰ ਸ਼ਬਦ ਜ਼ਰੂਰ ਵਰਤਿਆ ਸੀ। ਉਹ ਕਿਹਦੇ ਵਾਸਤੇ ਵਰਤਿਆ ਸੀ?
ਉਹ ਬਾਬਾ ਜੀ ਗੱਲ ਦੱਸਾਂ ਕੀ ਹੁੰਦੀ ਆ, ਜਿਹੜਾ ਨਗਰ ਕੀਰਤਨ ਆ ਨਾ, ਮੈਂ ਤੁਹਾਨੂੰ ਹਰੇਕ ਬੰਦੇ ਦੀ ਇੱਕ ਤਸਵੀਰ ਹੁੰਦੀ ਆ, ਹਰੇਕ ਬੰਦੇ ਕੋਲ ਸ਼ਬਦਾਵਲੀ ਆ। ਪੰਜਾਬ ਦੇ ਵਿੱਚ ਜੇ ਸਾਰੇ ਵਰਲਡ ਚੱਲ ਰਹੇ ਆ ਨਾ, ਉਹ ਵਰਲਡ ਤਾਂ ਚੱਲ ਰਹੇ ਆ ਵੀ ਉਹ ਪ੍ਰਚਾਰੇ ਤੇ ਪਸਾਰੇ ਜਾਂਦੇ ਤੇ ਬੋਲੇ ਜਾਂਦੇ ਆ, ਸਾਰੇ ਬੋਲਦੇ ਆ। ਇਸ ਕਰਕੇ ਇਹਨਾਂ ਗੱਲਾਂ ਦੇ ਵਿੱਚ ਅੱਗੇ ਤੋਂ ਬਾਬਾ ਜੀ ਆਪਾਂ ਤੇ ਪੂਰਾ ਧਿਆਨ ਰੱਖਾਂਗੇ, ਕਿਉਂਕਿ ਆਪਾਂ ਨੂੰ ਇਹੋ ਗੱਲ ਕਹੀ ਗਈ, ਕਿਸੇ ਸਾਰਿਆਂ ਨੇ ਇਹੋ ਗੱਲ ਕਹੀ ਆ ਵੀ ਤੁਹਾਡਾ ਕਰੈਕਟਰ ਕੁਝ ਹੋਰ ਆ, ਤੁਸੀਂ ਆਪਣੇ ਕਰੈਕਟਰ ਤੇ ਕੰਮ ਕਰੋ। ਅਸੀਂ ਟਕਸਾਲ ਦੇ ਪੜ੍ਹੇ ਆ, ਟਕਸਾਲ ਦੇ ਸਿੰਘਾਂ ਦੇ ਮੈਸੇਜ ਆਉਣ ਡਏ ਸਾਰਿਆਂ ਦੇ, ਤੁਹਾਨੂੰ ਸੁਣਾ ਦਿੰਦਾ ਵਾਂ। ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਇਹੀ ਗੱਲ ਕਹੀ ਆ ਵੀ ਗੁਰਮੁਖਾ, ਉਸਤਾਦਾਂ ਨੇ ਇਹ ਗੱਲ ਕਹੀ ਆ, ਮਾਪਿਆਂ ਨੇ ਇਹ ਗੱਲ ਕਹੀ ਆ, ਭਰਾ ਨੇ ਇਹ ਗੱਲ ਕਹੀ ਆ, ਸੱਜਣਾ ਨੇ ਇਹ ਗੱਲ ਕਹੀ ਆ ਵੀ ਆਪਣਾ ਇਹ ਵਿਸ਼ਾ ਨਹੀਂ, ਆਪਾਂ ਇਸ ਕੰਮ 'ਚ ਨਹੀਂ ਪੈਣਾ।
ਹੁਣ ਵਾਦ ਵਿਵਾਦ ਨਹੀਂ ਹੋਊਗਾ?
ਨਾ, ਬਿਲਕੁਲ ਨਹੀਂ, ਸਾਡਾ ਕੋਈ ਨਹੀਂ ਜੀ। ਇਹ ਕਿਹੜਾ ਕਿਰਪਾਨਾਂ ਦਾ
ਹੁਣ ਰਿਪਲਾਈ ਗੱਲ ਦਾ ਕੋਈ ਰਿਪਲਾਈ ਨਹੀਂ, ਇਹ ਨਹੀਂ ਵੀ ਰਿਪਲਾਈ ਕਰਤਾ ਉਧਰੋਂ ਰਿਪਲਾਈ ਹੋ ਗਿਆ, ਇਹ ਚੀਜ਼ ਨਹੀਂ ਚੱਲੂਗੀ ਹੁਣ।
ਤੁਹਾਨੂੰ ਜਿਹੜੀਆਂ ਘੋੜਿਆਂ ਦੀਆਂ ਜੰਗਾਂ ਅੱਜ ਦੀਆਂ ਚੱਲਦੀਆਂ, ਘੋੜਿਆਂ ਦੀਆਂ ਕੰਟਰੋਵਰਸੀ ਨਵੀਂ ਥੋੜੀ ਆ ਕੋਈ ਇਹ।
ਇਹ ਚੱਲਦੀ ਰਹਿਣੀ।
ਇਹ ਤੋਂ ਤੇ ਵੱਡੇ ਵੱਡੇ ਜੰਗ ਹੋਏ ਆ। ਇਹ ਤੇ ਗੱਲ ਆਹੋ, ਤੁਹਾਡਾ ਗੁਲਬਾਗ ਤੇ ਦਿਲਬਾਗ ਦਾ ਕਿੱਡਾ ਵੱਡਾ ਕਿੱਸਾ ਜਿਹੜਾ ਬਾਬਾ ਬਿਧੀ ਚੰਦ ਲੈ ਕੇ ਆਏ ਲਾਹੌਰ ਦੇ ਕਿਲ੍ਹੇ ਚੋਂ।
ਘੋੜਿਆਂ ਦੇ?
ਫਿਰ ਮਾਤਾ ਕੌਲਾਂ ਵਾਲਾ ਜਿਹੜਾ ਕਿੱਸਾ ਵਾ, ਉਹ ਨੁਕਰਾ ਘੋੜਾ ਆਇਆ। ਉਦੋਂ ਬਾਅਦ ਜਿਹੜੀ ਤੁਹਾਡੀ ਭੰਗਾਣੀ ਦਾ ਲੜਾਈ ਆ, ਇਹ ਲੜਾਈ ਕਾਹਦੀ ਸੀ? ਪੰਡਤ ਚਤਰਦਾਸ ਕੀ ਕਹਿਣ ਆਇਆ ਸੀ ਭਲਾ? ਭੀਮ ਚੰਦ ਦਾ ਹਾਂ, ਉਹ ਇਹੋ ਕਹਿਣ ਆਇਆ ਸੀ, ਮਹਾਰਾਜਾ ਤੁਹਾਡਾ ਰਾਜਾ ਬੜਾ ਤਕੜਾ ਵਾ, ਉਹਦੇ ਮੁਗਲਾਂ ਨਾਲ ਬੜੇ ਤਕੜੇ ਸੰਬੰਧ ਆ, ਉਹਦੇ ਮੁੰਡੇ ਦਾ ਵਿਆਹ ਵਾ, ਘੋੜਾ ਦੇ ਦਿਓ, ਹਾਥੀ ਦੇ ਦਿਓ, ਸ਼ਮਿਆਨਾ ਦੇ ਦਿਓ।
ਭੰਗਾਣੀ ਦਾ ਜਿਹੜਾ ਹੋਇਆ ਸੀ।
ਵਿੱਚੇ ਘੋੜਾ ਸੀ ਨਾ। ਤੇ ਭੀਮ ਚੰਦ ਨੂੰ ਇਹ ਸੀਗਾ ਤੇ ਉਹਨੇ ਪੰਡਤ ਨੇ ਇਹੋ ਗੱਲ ਕਹੀ ਸੀਗੀ ਵੀ ਗੁਰੂ ਤੇਰੇ ਨਾਲੋਂ ਜ਼ਿਆਦਾ ਸ਼ਾਹੀ ਠਾਠ ਬਾਠ ਰੱਖਦਾ ਵਾ, ਤੇ ਜਿਹੜਾ ਘੋੜਾ ਉਹ ਤੇਰੇ ਪੁੱਤ ਥੱਲੇ ਹੋਣਾ ਚਾਹੀਦਾ, ਜਿਹੜਾ ਹਾਥੀ ਆ ਉਹ ਤੇਰੇ ਥੱਲੇ ਹੋਣਾ ਚਾਹੀਦਾ ਵਾ। ਉਹ ਚੀਜ਼ਾਂ ਗੁਰੂ ਘਰ ਦੇ ਵਿੱਚ ਨਹੀਂ ਸੋਭਦੀਆਂ, ਰਾਜਾ ਮਹਾਰਾਜਾ ਨੂੰ ਸੋਭਦੀਆਂ। ਉਹ ਫਕੀਰ ਵੇਖ ਕੀ ਕੁਛ ਲਈ ਫਿਰਦੇ ਆ। ਉਧਰ ਆਹ ਕੁਝ ਕਹਿ ਦਿੱਤਾ ਤੇ ਉਧਰ ਮਹਾਰਾਜ ਨੂੰ ਆਣ ਕੇ ਇਹ ਗੱਲ ਕਹਿ ਦਿੱਤੀ।